ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Health Harbal 213 family ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅਗਰ ਤੁਸੀਂ ਵੀ ਚਾਹੁੰਦੇ ਹੋ ਵੀ ਸਾਡੇ ਵਾਲ ਵਧੀਆ ਰਹਿਣ, ਕਾਲੇ ਤੇ ਚਮਕਦੇ ਤੇ ਤੰਦਰੁਸਤ ਰਹਿਣ, ਸਾਡਾ ਸਰੀਰ ਵਧੀਆ ਰਵੇ, ਸਾਡੀ ਸਕਿਨ ਵਧੀਆ ਰਵੇ, ਸਾਡੇ ਨਹੁੰ ਵਧੀਆ ਰਹਿਣ, ਹਨਾ, ਸਾਡੀ ਚਮੜੀ ਵਧੀਆ ਰਵੇ ਤੇ ਸਾਡੀ ਸਰੀਰ ਦੇ ਵਿੱਚ ਤੰਦਰੁਸਤੀ ਰਵੇ, ਤਾਂ ਤੁਸੀਂ ਵੀ ਇਸ ਤਰ੍ਹਾਂ ਇਹਨੂੰ ਬਣਾ ਕੇ ਖਾਓ ਜੀ। ਜਿਹੜੀ ਕਿ ਆਪਣੇ ਨਾਨੀਆਂ ਦਾਦੀਆਂ ਦੀ ਦੱਸੀ ਹੋਈ, ਬਜ਼ੁਰਗਾਂ ਦੀ ਦੱਸੀ ਹੋਈ ਇਹ ਰੈਸਪੀ ਹੈ, ਜਿਹੜੀ ਕਿ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗੀ ਹਾਂ। ਮੈਂ ਵੀ ਬਣਾ ਕੇ ਖਾਂਦੀ ਹਾਂ ਤੇ ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਖਾਇਆ ਕਰੋ ਜੀ। ਮੈਂ ਤੁਹਾਨੂੰ ਬਜ਼ੁਰਗਾਂ ਦੀਆਂ ਦੱਸੀਆਂ ਹੋਈਆਂ ਚੀਜ਼ਾਂ 'ਤੇ ਮੈਂ ਬਹੁਤ ਅਮਲ ਕਰਦੀ ਹਾਂ ਤੇ ਮੈਂ ਤੁਹਾਨੂੰ ਵੀ ਇਹੀ ਕਹਿੰਦੀ ਹਾਂ ਵੀ ਤੁਸੀਂ ਇਹਨਾਂ ਚੀਜ਼ਾਂ 'ਤੇ ਅਮਲ ਕਰਿਆ ਕਰੋ ਤੇ ਤੁਸੀਂ ਇਸ ਤਰ੍ਹਾਂ ਬਣਾ ਕੇ ਖਾਓ ਜੀ। ਮੈਂ ਤੁਹਾਨੂੰ ਦੱਸਣ ਲੱਗੀ ਆਪਾਂ ਬਣਾਉਣਾ ਕੀ ਕੁਛ ਹੈ। ਆਪਾਂ ਲੈ ਲਈ ਜੀ ਕਿੱਲੋ ਮੂੰਗੀ, ਪਾਈਆ ਲੈ ਲਿਆ ਆਪਾਂ ਮਗਜ਼, ਪਾਈਆ ਲੈ ਲਈ ਆਪਾਂ, ਯਾਨੀ ਕਿ 250 ਗ੍ਰਾਮ ਲੈ ਲਈ ਆਪਾਂ ਮੂੰਗਫਲੀ ਤੇ ਆਪਾਂ 200 ਗ੍ਰਾਮ ਲੈ ਲਏ ਤਿਲ ਜੀ ਤੇ 100-100 ਗ੍ਰਾਮ ਲੈ ਲਏ ਆਪਾਂ ਕਾਜੂ ਤੇ ਬਦਾਮ ਤੇ ਇੱਕ ਖੋਪੇ ਦਾ ਗੁੱਟ ਤੇ ਅੱਧਾ ਕਿੱਲੋ ਤੋਂ ਥੋੜਾ ਜਿਹਾ ਜ਼ਿਆਦਾ ਗੁੜ। ਠੀਕ ਹੈ ਜੀ, ਆਪਾਂ ਇਹ ਚੀਜ਼ਾਂ ਲੈ ਲਈਆਂ। ਤੁਸੀਂ ਵੀ ਇਹ ਚੀਜ਼ਾਂ ਇਕੱਠੀਆਂ ਕਰ ਲਓ ਜੀ। ਇਸ ਤਰ੍ਹਾਂ ਜਿਹੜਾ ਕੁਝ ਮੈਂ ਦੱਸਿਆ ਹੋਇਆ, ਤੁਸੀਂ ਵੀਡੀਓ ਨੂੰ ਸੇਵ ਕਰਕੇ ਰੱਖਿਆ ਕਰੋ ਤੇ ਵੀਡੀਓ ਕਿਤੇ ਇੱਧਰ ਉੱਧਰ ਨਾ ਹੋ ਜੇ, ਤੁਸੀਂ ਆਪਦੇ ਫੇਸਬੁੱਕ ਤੇ ਸ਼ੇਅਰ ਕਰ ਲਿਆ ਕਰੋ ਜੀ ਜਾਂ WhatsApp ਤੇ ਕਰ ਲਿਆ ਕਰੋ, ਜਿਹੜਾ ਕਿ ਜਦੋਂ ਤੁਸੀਂ ਬਣਾਉਣਾ ਤੇ ਤੁਹਾਨੂੰ ਬੜਾ ਆਸਾਨ ਰਵੇ, ਹਨਾ। ਮੂੰਗੀ ਨੂੰ ਆਪਾਂ ਪਹਿਲਾਂ ਕੀ ਕਰਨਾ ਜੀ, ਇਹਨੂੰ ਥੋੜਾ ਜਿਹਾ ਰੋਸਟ ਕਰ ਲੈਣਾ ਹੈਗਾ, ਜਾਣੀ ਕਿ ਕੱਚੀ ਨਹੀਂ ਰਹਿਣ ਦੇਣੀ, ਆਪਾਂ ਵਧੀਆ ਰੋਸਟ ਕਰ ਲੈਣਾ ਜੀ ਇਹਨੂੰ ਆਪਾਂ। ਜਿੰਨਾ ਚਿਰ ਇਹ ਰੋਸਟ ਹੁੰਦੀ ਹੈ, ਓਨਾ ਚਿਰ 'ਚ ਆਪਾਂ ਮਤਲਬ ਕਾਜੂ ਤੇ ਬਦਾਮ, ਇਹ ਸਾਰਾ ਆਪਣੇ ਜਿੰਨੇ ਵੀ ਡਰਾਈ ਫਰੂਟ ਨੇ, ਆਪਾਂ ਨੇ ਰਗੜ ਲੈਣੇ ਨੇ। ਠੀਕ ਹੈ ਜੀ, ਆਪਾਂ ਇਹਦੇ 'ਚ ਪਾ ਕੇ ਇਹਨਾਂ ਨਾਲ ਰਗੜ ਲੈਂਦੇ ਹੈਗੇ ਆ। ਇੰਨੇ ਨਾਲ ਵਧੀਆ ਪਾਊਡਰ ਬਣ ਜਾਂਦਾ, ਨਹੀਂ ਤਾਂ ਉੱਤੇ ਰੜਕਦੇ ਜੇ ਰਹਿੰਦੇ ਹੈਗੇ ਨੇ। ਤੁਸੀਂ ਅਗਰ ਇਸ ਤਰ੍ਹਾਂ ਬਣਾ ਕੇ ਖਾਂਦੇ ਹੋ, ਤੁਹਾਡੀ ਕਦੇ ਢੂਈ ਨਹੀਂ ਦੁਖਣੀ ਜੀ, ਕਦੇ ਵਾਲ ਨਹੀਂ ਤੁਹਾਡੇ ਖਰਾਬ ਹੋਣੇ, ਤੁਹਾਡਾ ਸਰੀਰ ਤੰਦਰੁਸਤ ਰਹੂਗਾ। ਅਗਰ ਕਿਸੇ ਬੱਚੇ ਦੀ ਗਰੋਥ ਨਹੀਂ ਵੱਧ ਰਹੀ, ਬੱਚੇ ਦਾ ਕੱਦ ਕਾਠ ਨਹੀਂ ਵੱਧ ਰਿਹਾ, ਤੇ ਤੁਸੀਂ ਉਹਨਾਂ ਨੂੰ ਵੀ ਇਹ ਦਿਓ ਜੀ ਤੇ ਬੱਚੇ ਦਾ ਕੱਦ ਵਧਣ ਲੱਗ ਜੂਗਾ, ਕਿਉਂਕਿ ਪ੍ਰੋਟੀਨ ਇਹਦੇ ਵਿੱਚ ਭਰਪੂਰ ਮਾਤਰਾ ਦੇ ਵਿੱਚ ਹੁੰਦਾ ਹੈ ਜੀ। ਆਹ ਦੇਖੋ, ਆਪਾਂ ਰਗੜ ਲਿਆ। ਤੁਸੀਂ ਨਾਲ ਨਾਲ ਮੈਨੂੰ ਪਲੀਜ਼ ਆਪਦਾ ਪਿੰਡ ਦਾ ਨਾਮ, ਆਪਦਾ ਨਾਮ ਜ਼ਰੂਰ ਦੱਸਿਆ ਕਰੋ। ਮੈਨੂੰ ਬਹੁਤ ਹੀ ਖੁਸ਼ੀ ਹੁੰਦੀ ਹੈ ਵੀ ਅੱਜ ਮੈਂ ਆਹ ਚੀਜ਼ ਬਣਾਈ ਸੀ, ਮੇਰੇ ਫੋਲੋਵਰਸ ਨੇ ਐਸ ਨੇ ਦੇਖੀ ਹੈ ਤੇ ਇਹ ਬਣਾਉਣਗੇ ਵੀ, ਹਨਾ ਜੀ। ਨਾਲ ਨਾਲ ਕੀ ਕੀਤਾ ਜੀ ਆਪਾਂ, ਚਾਹ ਨਾਲ ਆਪਾਂ ਚਾਹ ਦਾ ਕੱਪ ਵੀ ਤਿਆਰ ਕਰ ਲਿਆ ਜੀ ਤੇ ਸਰਦਾਰ ਜੀ ਵਾਸਤੇ, ਤੇ ਆਹ ਕਰ ਲਿਆ ਜੀ ਆਪਾਂ ਆਪਦੇ ਵਾਸਤੇ ਇੱਕ ਪੈਗ ਤਿਆਰ। ਤੇ ਆਪਾਂ ਹੁਣ ਇਹਨੂੰ ਕੱਢ ਦੇਣਾ ਜੀ ਥਾਲ ਦੇ ਵਿੱਚ, ਕਿਉਂਕਿ ਇਹ ਭੁੱਜ ਗਈ ਵਧੀਆ, ਇਹ ਰੜ ਗਈ ਹੈਗੀ ਹੈ। ਇਹਨੂੰ ਆਪਣੇ ਥਾਲ ਦੇ ਵਿੱਚ ਪਾ ਦਿਓ ਜੀ, ਠੰਡੀ ਹੋਣ ਦਿਓ। ਤੇ ਆਪਾਂ ਕੜਾਹੀ ਦੇ ਵਿੱਚ ਪਾ ਲੈਣੀ ਹੈ ਜੀ ਹੁਣ ਮੂੰਗਫਲੀ, ਜਿਹੜੀ ਕਿ ਆਪਾਂ ਕੱਚੀ ਲੈ ਕੇ ਆਂਦੀ ਸੀ, ਆਪਾਂ ਭੁੱਜੀ ਨਹੀਂ ਲੈ ਕੇ ਆਂਦੀ ਸੀ। ਮੈਂ ਕੱਚੀ ਲਿਆ ਕੇ ਰੱਖਦੀ ਹੁੰਦੀ ਹਾਂ, ਕਈ ਕੰਮ ਆਉਂਦੀ ਹੈ ਜੀ ਕੱਚੀ ਮੂੰਗਫਲੀ। ਆਹ ਦੇਖੋ, ਆਪਾਂ ਹੁਣ ਇਹ ਜਿਹੜੀ 250 ਗ੍ਰਾਮ ਮੂੰਗਫਲੀ ਲੈ ਕੇ ਆਂਦੀ ਸੀ ਜੀ, ਆਪਾਂ ਇਹ ਇਹਦੇ ਵਿੱਚ ਪਾ ਕੇ ਰੋਸਟ ਕਰ ਲੈਣੀ ਹੈ। ਤੁਸੀਂ ਵੀ ਇਸੇ ਤਰ੍ਹਾਂ ਬਣਾ ਕੇ ਖਾਓ ਜੀ। ਹੁਣ ਠੰਡ ਦੇ ਦਿਨ ਆਉਂਦੇ ਜਾਂਦੇ ਨੇ, ਇਹਨੂੰ ਕਦੋਂ ਵੀ ਖਾ ਸਕਦੇ ਆਪਾਂ, ਬਹੁਤ ਵਧੀਆ ਇਹਦਾ ਰਿਜ਼ਲਟ ਹੈ। ਜਿਹੜਾ ਆਪਾਂ ਨਾਰੀਅਲ ਦਾ ਗੁੱਟ ਸੀ ਜੀ, ਉਹ ਵੀ ਆਪਾਂ ਹੁਣ ਰਗੜ ਲੈਣਾ। ਮੈਂ ਪਾ ਲਿਆ ਇਹਦੇ ਵਿੱਚ, ਮੈਨੂੰ ਲੱਗਦਾ ਇਹਦੇ 'ਚ ਰਗੜਿਆ ਨਹੀਂ ਜਾਣਾ ਤੇ ਸ਼ਾਇਦ ਮੈਨੂੰ ਲੱਗਦਾ, ਆਹ ਲਓ ਜੀ ਚੱਕੋ, ਇਹ ਤਾਂ ਅੜ ਗਿਆ। ਇਹਨੂੰ ਹੁਣ ਆਪਾਂ ਕੋਈ, ਆਹ ਲਓ, ਆਹ ਲਓ ਜੀ, ਇਹ ਤਾਂ ਬਣ ਗਿਆ, ਇਹਦੇ ਤਾਂ ਫੰਗ ਬਣ ਗਏ ਹੋਰ, ਹੈ ਨਾ। ਮੈਨੂੰ ਲੱਗਦਾ ਦੋ ਸੀ ਦਾਤਰੀਆਂ ਜੀਆਂ ਤੇ ਚਾਰ ਹੋ ਗਈਆਂ। ਚਲੋ ਕੋਈ ਗੱਲ ਨਹੀਂ ਜੀ, ਇਹ ਆਪਾਂ ਹੋਰ ਕਿਸੇ 'ਚ ਕੱਢ ਲੈਂਦੇ ਹਾਂ। ਆਹ ਲਓ ਜੀ, ਆਪਾਂ ਨਾਰੀਅਲ ਰਗੜ ਲਿਆ ਮਿਕਸੀ ਦੇ ਉਹਦੇ ਵਿੱਚ, ਦੂਜੀ 'ਚ, ਦੂਜੇ ਗ੍ਰਾਈਂਡਰ ਜੇ 'ਚ, ਹੈ ਨਾ। ਤੇ ਹੁਣ ਆਪਾਂ ਇਹਦੇ ਵਿੱਚ ਮੂੰਗੀ ਪਾ ਕੇ ਰਗੜ ਲੈਣੀ ਹੈ ਜੀ। ਗ੍ਰਾਈਂਡਰ ਦੇ ਵਿੱਚ ਭਾਈ ਇਹੀ ਕੰਮ ਕੱਢਦਾ ਹੈਗਾ, ਹੈ ਨਾ। ਤੇ ਆਹ ਦੇਖੋ ਤੁਸੀਂ, ਹੁਣ ਇਹਦੇ ਵਿੱਚ ਗ੍ਰਾਈਂਡਰ ਦੇ ਵਿੱਚ ਦੇਖੀ ਨਾ ਪਾ ਲਿਆ, ਗ੍ਰਾਈਂਡਰ ਦੇ ਵਿੱਚ ਪਾ ਕੇ ਇਹਨੂੰ ਆਪਾਂ ਰਗੜ ਲਿਆ ਜੀ ਚੰਗੀ ਤਰ੍ਹਾਂ। ਇਹ ਵਿਚਾਰਾ ਰਗੜਾ ਰਗੜਾਈ 'ਚ ਹੀ ਇਹ ਪੀਲਾ ਹੋ ਗਿਆ ਜੀ। ਮੈਂ ਸਾਰਾ ਦਿਨ ਕਦੇ ਕੋਈ ਚੀਜ਼ ਰਗੜ ਲਈ ਇਹ 'ਚ, ਕਦੇ ਕੋਈ ਚੀਜ਼ ਰਗੜ ਲਈ। ਆਹ ਲਓ ਜੀ, ਆਪਾਂ ਮੂੰਗੀ ਦਾ ਆਟਾ ਰਗੜ ਲਿਆ ਸਾਰਾ, ਠੀਕ ਹੈ ਜੀ। ਥੋੜ੍ਹਾ ਥੋੜ੍ਹਾ ਕਰਕੇ ਜਿਹੜਾ ਰਹਿੰਦਾ ਉਹ ਵੀ ਆਪਾਂ ਹੁਣ ਇਹਦੇ ਵਿੱਚ ਪਾ ਲੈਣਾ ਜੀ। ਵਿੱਚ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਉਧਰੋਂ ਮੂੰਗਫਲੀ ਨੂੰ ਸਾਫ਼ ਕਰ ਲਿਆ, ਮੂੰਗਫਲੀ ਵੀ ਆਪਾਂ ਰਗੜ ਕੇ ਰੱਖ ਲੈਣੀ ਹੈ ਜੀ। ਹੁਣ ਆਪਾਂ ਨੇ ਕੀ ਕਰਨਾ ਹੈ, ਕੜਛੀ ਘਿਓ ਦੀ ਪਾ ਲੈਣੀ ਹੈ। ਦੋ ਕੁ ਕੜਛੀਆਂ ਪਾ ਲਓ ਤੁਸੀਂ, ਬਾਹਲਾ ਨਹੀਂ। ਆਹ ਦੇਖੋ, ਮੈਂ ਤਾਂ ਉਹੀ ਉਲਟਾ ਦਿੰਦੀ ਹਾਂ, ਮੈਨੂੰ ਆਦਤ ਹੀ ਹੈ ਪਤੀਲੀ ਜੀ ਉਲਟਾਉਣ ਦੀ। ਉਹਦੇ ਵਿੱਚ ਆਪਾਂ ਨੇ ਕੀ ਕਰਨਾ ਜੀ, ਹੁਣ ਇਹਨੂੰ ਕਰ ਲੈਣਾ ਗਰਮ ਤੇ ਵਿੱਚ ਪਾ ਲੈਣਾ ਜੀ ਆਪਾਂ ਮੂੰਗੀ ਦਾ ਆਟਾ। ਜਿਹੜਾ ਆਪਾਂ ਮੂੰਗੀ ਦਾ ਆਟਾ ਆਪਾਂ ਰਗੜ ਕੇ ਰੱਖਿਆ ਸੀ, ਉਹ ਮੂੰਗੀ ਦਾ ਆਟਾ ਪਾ ਲੈਣਾ। ਬਹੁਤ ਹੀ ਸੌਖੇ ਤਰੀਕੇ ਨਾਲ ਬਣਦੀਆਂ ਜੀ ਇਹ, ਬਹੁਤ ਹੀ ਆਸਾਨ ਆ। ਆਪਾਂ ਕਹਿ ਦਿੰਦੇ ਨੇ ਨਾ ਵੀ ਦਾਲਾਂ ਖਾਓ ਜੀ ਤੁਸੀਂ, ਦਾਲਾਂ ਪ੍ਰੋਟੀਨ ਜ਼ਿਆਦਾ ਹੁੰਦੇ ਆ। ਇਹ ਨਿਰਾ ਹੀ ਪ੍ਰੋਟੀਨ ਆਪਣੇ ਅੰਦਰ ਚਲਿਆ ਜਾਣਾ, ਕਿਉਂਕਿ ਇਹਦੇ ਵਿੱਚ ਆਪਾਂ ਤਿਲ ਵੀ ਪਾਏ ਹੋਏ ਨੇ, ਮੂੰਗਫਲੀ ਵੀ ਪਾਈ ਹੋਈ ਹੈ, ਬਦਾਮ ਵੀ ਪਾਏ ਹੈ ਜੀ, ਕਾਜੂ ਵੀ ਪਾਏ ਨੇ ਤੇ ਮਗਜ ਵੀ ਪਾਏ ਹੋਏ ਆ, ਜਿਹੜੇ ਕਿ ਆਪਣੇ ਸਿਰ ਵਾਸਤੇ ਬਹੁਤ ਚੰਗੇ ਹੈ। ਇਹਦੇ ਨਾਲ ਸਿਰ ਵੀ ਨਹੀਂ ਦੁਖਦਾ ਜੀ। ਅਗਰ ਤੁਸੀਂ ਪਿੰਨੀਆਂ ਖਾਂਦੇ ਹੋ, ਬੱਚਿਆਂ ਨੂੰ ਜ਼ਰੂਰ ਖਵਾਇਆ ਕਰੋ। ਕੱਦ ਕਾਠ ਬੱਚਿਆਂ ਦਾ ਸੋਹਣਾ ਹੋ ਜਾਂਦਾ ਜੀ, ਬੱਚਿਆਂ ਦੇ ਸਰੀਰ ਦੀ ਗਰੋਥ ਹੋ ਜਾਂਦੀ ਹੈ। ਇੱਧਰ ਆਪਾਂ ਗੁੜ ਨੂੰ ਚਾਸਨੀ ਬਣਨ ਵਾਸਤੇ ਰੱਖਤਾ ਜੀ, ਥੋੜ੍ਹਾ ਜਿਹਾ ਪਾਣੀ ਪਾ ਕੇ ਗਰਮ ਹੋ ਜਾਊਗਾ, ਨਾਲੇ ਇਹ ਪੁਣਿਆ ਜਾਊਗਾ। ਜਿਹੜੇ ਡਰਾਈ ਫਰੂਟ ਸੀਗੇ ਜੀ, ਆਪਾਂ ਉਹ ਪਾ ਲਏ ਇਹਦੇ ਵਿੱਚ, ਠੀਕ ਹੈ ਜੀ। ਮੇਰੀ ਵੀਡੀਓ ਪਲੀਜ਼ ਤੁਸੀਂ ਆਪਦੇ ਪਿੰਡ ਦਾ ਨਾਂ, ਆਪਦਾ ਨਾਂ ਜ਼ਰੂਰ ਦੱਸਿਆ ਕਰੋ ਜੀ। ਮੈਨੂੰ ਬਹੁਤ ਹੀ ਵਧੀਆ ਲੱਗਦਾ ਜਦੋਂ ਮੈਨੂੰ ਪਤਾ ਲੱਗਦਾ ਵੀ ਫਲਾਣੀ ਜਗ੍ਹਾ ਤੋਂ ਮੇਰੀ ਵੀਡੀਓ ਦੇਖ ਰਹੇ ਆ, ਤੇ ਉਹ ਤਿਆਰ ਵੀ ਕਰਨਗੇ, ਬਣਾਉਣਗੇ ਵੀ ਤੇ ਫਾਇਦਾ ਵੀ ਖੱਟਣਗੇ। ਮੈਨੂੰ ਇਹ ਰਹਿੰਦਾ ਵੀ ਜੇ ਤੁਸੀਂ ਮੇਰੇ ਨਾਲ ਜੁੜੇ ਹੋਏ ਹੋ ਨਾ, ਤਾਂ ਤੁਹਾਨੂੰ ਇਹਨਾਂ ਚੀਜ਼ਾਂ ਦਾ ਫਾਇਦਾ ਹੋਣਾ ਚਾਹੀਦਾ। ਤੁਸੀਂ ਆਯੁਰਵੈਦਿਕ ਨਾਲ ਜੁੜੋ, ਆਯੁਰਵੈਦਿਕ ਚੀਜ਼ਾਂ ਖਾ ਕੇ ਤੁਸੀਂ ਫਾਇਦਾ ਖੱਟੋ ਜੀ। ਮੈਨੂੰ ਇਹ ਰਹਿੰਦਾ ਵੀ ਮੇਰੇ ਫੋਲੋਵਰਸ ਨੇ ਜਿੰਨੇ ਵੀ, ਉਹ ਤੰਦਰੁਸਤ ਰਹਿਣ, ਹੱਸਣ ਖੇਡਣ, ਖੁਸ਼ੀਆਂ ਮਾਣਨ, ਆਪਦੇ ਪਰਿਵਾਰ ਦੇ ਵਿੱਚ ਵਧੀਆ ਰਹਿਣ। ਆਹ ਤਿਲ ਪਾ ਲਏ ਜੀ ਆਪਾਂ ਤੇ ਡਰਾਈ ਫਰੂਟ ਪਾ ਲਏ ਸਾਰੇ। ਇਹ ਜਿਹੜੇ ਤਿਲ ਲੈ ਕੇ ਆਂਦੇ ਸੀ ਜੀ ਆਪਾਂ, ਸਫੇਦ ਤਿਲ ਆਪਾਂ ਇਹਦੇ ਵਿੱਚ ਪਾ ਲੈਣੇ ਆ। ਇਹ ਵੀ ਬਹੁਤ ਮਤਲਬ ਆਪਾਂ ਨੂੰ ਸਰੀਰ ਨੂੰ ਆਪਣੇ ਨੂੰ ਬਹੁਤ ਹੀ ਫਾਇਦੇ ਕਰਦੇ ਨੇ। ਤੇ ਜਿੰਨੇ ਵੀ ਫਾਇਦੇ ਹੈ ਜੀ, ਇਹਦੇ ਵਿੱਚ ਹੀ ਸਾਰੇ ਲੁਕੇ ਹੋਏ ਆ। ਤੁਸੀਂ ਖਾਓਗੇ ਤਾਂ ਬਹੁਤ ਹੀ ਜ਼ਿਆਦਾ ਤੁਸੀਂ ਤੰਦਰੁਸਤੀ ਫੀਲ ਕਰੋਗੇ, ਹੈ ਨਾ। ਆਹ ਲਓ ਜੀ, ਆਹ ਗੁੜ ਵੀ ਆਪਣਾ ਵਧੀਆ ਚਾਸਨੀ ਬਣਦੀ ਜਾਂਦੀ ਹੈ ਤੇ ਆਪਾਂ ਇਹਨੂੰ ਵੀ ਸਾਰੇ ਆਟੇ ਨੂੰ ਲਿਆ ਭੁੰਨ, ਚੰਗੀ ਤਰ੍ਹਾਂ ਆਪਾਂ ਭੁੰਨ ਲਿਆ ਜੀ। ਆਹ ਦੇਖੋ, ਤਿਆਰ ਹੋਈ ਜਾਂਦਾ ਹੈਗਾ। ਹਜੇ ਤੱਕ ਇਹ ਵਧੀਆ ਮਤਲਬ ਕਿ ਬਣਿਆ ਨਹੀਂ ਪੂਰਾ, ਬਣ ਜੂਗਾ ਹੌਲੀ ਹੌਲੀ। ਜਦੋਂ ਇਹ ਪੂਰਾ ਬਣ ਗਿਆ, ਮੈਂ ਤੁਹਾਨੂੰ ਦੱਸਦੀ ਹਾਂ ਵੀ ਇਹ ਕਦੋਂ ਆਪਣਾ ਇਹ ਤਿਆਰ ਹੋਊਗਾ। ਇਹਨੂੰ ਥੋੜ੍ਹਾ ਜਿਹਾ ਸੇਕ ਆਪਾਂ ਹੋਰ ਲਵਾਵਾਂਗੇ, ਜਿਹੜਾ ਕਿ ਇਹ ਵਧੀਆ ਬਣ ਜੇ, ਕਿਉਂਕਿ ਪਾਣੀ ਤਾਂ ਖਰਾਬ ਕਰ ਜਾਂਦਾ। ਹੁਣ ਇਹ ਹੋ ਗਿਆ ਜੀ ਤਿਆਰ। ਹੁਣ ਆਪਾਂ ਨੇ ਕੀ ਕਰਨਾ ਹੈਗਾ ਜੀ, ਇਹਦੇ ਵਿੱਚ ਪੁਣ ਲੈਣਾ ਹੈਗਾ, ਠੀਕ ਹੈ ਜੀ। ਇਹ ਸੰਘਣਾ ਹੋ ਗਿਆ ਜੀ, ਇਹ ਪਤਲਾ ਨਹੀਂ ਹੈਗਾ ਕੋਈ, ਇਹ ਪਾਣੀ ਨਹੀਂ ਹੈਗਾ। ਬਹੁਤ ਵਧੀਆ ਇਹਦੀਆਂ ਪਿੰਨੀਆਂ ਬਣਨਗੀਆਂ, ਬਹੁਤ ਹੀ ਵਧੀਆ।
ਆਹ ਲਓ ਜੀ, ਆਪਾਂ ਸਾਰਾ ਇਹਦੇ ਵਿੱਚ ਪਾਤਾ ਤੇ ਆਹ ਦੇਖੋ ਥੱਲੇ ਗੈਸ ਚੱਲੀ ਜਾਂਦਾ ਹੈਗਾ ਜੀ, ਇਹਦੇ ਥੱਲੇ ਵਧੀਆ ਬਣ ਜਾਣਾ। ਜਿਵੇਂ ਆਪਾਂ ਮਤਲਬ ਕਿ ਕਹਿ ਦਿੰਦੇ ਆ ਵੀ ਆਪਾਂ ਕੜਾਹ ਪ੍ਰਸ਼ਾਦ ਬਣਾਉਣੇ ਹੈਗੇ ਆ, ਇਹਨੇ ਉਸ ਤਰ੍ਹਾਂ ਤਿਆਰ ਹੋ ਜਾਣਾ ਹੈਗਾ। ਇਸ ਵੀਡੀਓ ਨੂੰ ਸੇਵ ਕਰਕੇ ਜ਼ਰੂਰ ਰੱਖਿਓ ਜੀ, ਸ਼ੇਅਰ ਕਰ ਲਿਆ ਕਰੋ WhatsApp ਤੇ, ਫੇਸਬੁੱਕਾਂ ਤੇ ਆਪਦੀ ਤੇ ਸ਼ੇਅਰ ਕਰ ਲਿਆ ਕਰੋ। ਤੇ ਹੁਣ ਆਪਾਂ ਕਰਕੇ ਤਿਆਰ ਜੀ, ਆਪਾਂ ਇਹਦੀਆਂ ਪਿੰਨੀਆਂ ਵੱਟਣੀਆਂ ਕਰਤੀਆਂ ਸ਼ੁਰੂ। ਪਿੰਨੀਆਂ ਵੱਟ ਲੈਣੀਆਂ ਨੇ ਸੋਹਣੀਆਂ ਸੋਹਣੀਆਂ। ਪਿੰਨੀਆਂ ਵੱਟ ਕੇ ਭਾਈ ਆਪਾਂ ਕੁੜੀਆਂ ਨੂੰ ਵੀ ਦੇ ਦੇਣੀਆਂ ਤੇ ਆਪਾਂ ਆਪ ਵੀ ਰੱਖ ਲੈਣੀਆਂ। ਤੇ ਤੁਸੀਂ ਵੀ ਆਓ ਤੇ ਛਕੋ, ਚਾਹ ਦੇ ਨਾਲ ਤੁਹਾਨੂੰ ਵੀ ਰੱਖੂੰਗੀ ਮੈਂ। ਤੁਸੀਂ ਇੱਕ ਵਾਰੀ ਪਲੀਜ਼ ਜ਼ਰੂਰ ਆਓ ਮੈਨੂੰ ਮਿਲਣ ਵਾਸਤੇ, ਹਨਾ। ਮੈਨੂੰ ਬਹੁਤ ਐ ਰਹਿੰਦਾ ਵੀ ਮੇਰੇ ਚਾਹੁਣ ਵਾਲੇ ਮਤਲਬ ਖੁਸ਼ ਰਹਿਣ ਤੇ ਤੰਦਰੁਸਤ ਰਹਿਣ। ਆਹ ਲਓ ਜੀ, ਆਪਾਂ ਪਿੰਨੀਆਂ ਵੱਟ ਕੇ ਕਰ ਲਈਆਂ ਤਿਆਰ ਤੇ ਆਪਾਂ ਹੁਣ ਭਰ ਲੈਣਾ ਜੀ ਥਾਲ ਇਹਨਾਂ ਦਾ। ਥਾਲ ਭਰ ਕੇ ਤੇ ਇਹਨਾਂ ਨੂੰ ਵੰਡ ਕੇ ਭਾਈ ਇਹਨਾਂ ਦਾ ਯੋਗਦਾਨ ਹੁੰਦਾ ਕੁੜੀਆਂ ਦਾ ਵਿੱਚ ਮੇਰੀ ਵੀਡੀਓ ਬਣਾਉਣ ਦੇ ਵਿੱਚ। ਲਓ ਵੀ ਵੰਡ ਕੇ ਲੈ ਲਓ ਤੁਸੀਂ, ਹਨਾ। ਆਹ ਲਓ ਜੀ, ਆਪਾਂ ਭਰ ਲਿਆ ਥਾਲ ਤੇ ਤੁਸੀਂ ਖਾਓ ਤੇ ਮਸਤੀ ਮਾਰੋ। ਰੋਜ਼ ਇੱਕ ਪਿੰਨੀ ਆਪਾਂ ਦੁੱਧ ਨਾਲ ਖਾਣੀ ਹੈ ਜੀ, ਇਹ ਇੱਕ ਪਿੰਨੀ ਆਪਾਂ ਡੇਲੀ ਦੁੱਧ ਨਾਲ ਖਾਣੀ ਹੈ ਤੇ ਦੇਖੋ ਫਿਰ ਤੁਸੀਂ ਰੱਤੇ ਰੱਤੇ ਹੁੰਦੇ, ਹਨਾ। ਤੇ ਆਹ ਦੇਖੋ ਮੇਰੇ ਹੱਥ ਵੀ ਦੇਖੋ ਲਾਲ ਰੱਤੇ ਹੋਏ।